ਅਗਲਾ ਪ੍ਰਮਾਣ ਭਾਈ ਗੁਰਦਾਸ ਜੀ ਦੇ ਰਹੇ। ਵਾਹਿਗੁਰੂ। ਤੁਮੇ ਅੰਮ੍ਰਿਤ ਸਿੰਜੀਐ, ਤੁਮੇ ਅੰਮ੍ਰਿਤ ਸਿੰਜੀਐ, ਕੁੜਤ ਨ ਜਾਵੈ। ਤੁੰਮਾ ਕਿੰਨਾ ਕੌੜਾ ਹੁੰਦਾ, ਬੜਾ ਕੌੜਾ ਹੈ। ਭਾਈ ਗੁਰਦਾਸ ਜੀ ਕਹਿੰਦੇ ਇੰਨਾ ਕੌੜਾ ਹੈ, ਉਹ ਤੇ ਰੋਜ਼ ਅੰਮ੍ਰਿਤ ਸੁੱਟੀ ਜਾਓ, ਅੰਮ੍ਰਿਤ ਛਿੜਕੀ ਜਾਓ, ਮਿੱਠਾ ਥੋੜੀ ਹੋ ਜਾਏਗਾ। ਜੇ ਤੁੰਮੇ ਦੀ ਵੇਲ ਦੇ ਨਾਲ ਖੰਡ ਵੀ ਘੋਲ ਕੇ ਪਾ ਦਾਂਗੇ ਤੇ ਮਿੱਠੀ ਨਹੀਂ ਹੋ ਜਾਣੀ। ਮਿਠਾਸ ਕਿੱਥੋਂ ਹੋ ਜਾਵੇ? ਐਸਾ ਸੁਭਾਅ ਤੁੰਮੇ ਦਾ ਹੈ, ਐਸਾ ਹੀ ਮਨਮੁਖ ਦਾ ਹੈ। ਤੁੰਮੇ ਅੰਮ੍ਰਿਤ ਸਿੰਜੀਐ, ਕੁੜਤ ਨ ਜਾਵੈ।